ਚੱਲ ਰਿਹਾ ਕਿ ਜਿਹੜਾ BJP ਦੀ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਹੱਕਾਂ ਤੇ ਇੱਕ ਵਾਰੀ ਫਿਰ ਬੜਾ ਵੱਡਾ ਡਾਕਾ ਮਾਰਿਆ ਗਿਆ ਔਰ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ ਗਿਆ। ਸੋ ਅੱਜ ਜਿਹੜਾ ਹਰਿਆਣੇ ਦਾ ਤੇ ਰਾਜਸਥਾਨ ਦਾ ਜੋ ਬਣਦਾ ਪਾਣੀ ਦਾ ਉਹਨਾਂ ਦਾ ਹਿੱਸਾ, ਉਹ ਤੋਂ ਪਹਿਲਾਂ ਆਲਰੇਡੀ ਹਰਿਆਣਾ ਇੱਕ ਸੌ ਚਾਰ ਪਰਸੈਂਟ ਪਾਣੀ, ਜੇ ਉਹਨੂੰ ਸੌ ਪਰਸੈਂਟ ਮਿਲਣਾ ਤੇ ਉਹ ਇੱਕ ਸੌ ਚਾਰ ਪਰਸੈਂਟ ਵਰਤ ਚੁੱਕਾ, ਔਰ ਜਿਹੜਾ ਰਾਜਸਥਾਨ ਹੈ ਉਹ ਇੱਕ ਸੌ ਦਸ ਪਰਸੈਂਟ ਵਰਤ ਚੁੱਕਾ, ਔਰ ਜਿਹੜਾ ਪੰਜਾਬ ਨੇ ਵਰਤਣਾ ਸੀਗਾ ਉਹਦਾ ਅਜੇ ਗਿਆਰਾਂ ਪਰਸੈਂਟ ਅਜੇ ਪੰਜਾਬ ਦਾ ਪਾਣੀ ਵਰਤਣ ਵਾਲਾ ਪਿਆ ਵਾ। ਉਨਾਨਵੇਂ ਪਰਸੈਂਟ ਸਿਰਫ ਪਾਣੀ ਅਜੇ ਪੰਜਾਬ ਨੇ ਯੂਜ਼ ਕੀਤਾ, ਗਿਆਰਾਂ ਪਰਸੈਂਟ ਹੋਰ ਇੱਕੀ ਮਈ ਤੱਕ ਯੂਜ਼ ਕੀਤਾ ਜਾ ਸਕਦਾ। ਪਰ ਕੱਲ ਅਨਕਨਸਟੀਟਿਊਸ਼ਨਲੀ ਜਿਹੜਾ ਭਾਜਪਾ ਵੱਲੋਂ, ਕੇਂਦਰ ਸਰਕਾਰ ਵੱਲੋਂ ਦਬਾਅ ਹੇਠ, ਟੈਕਨੀਕਲ ਇੱਕ ਹੁੰਦਾ ਕਿ ਟੈਕਨੀਕਲਟੀ ਵੇਖ ਕੇ ਫੈਸਲੇ ਲਏ ਜਾਂਦੇ ਆ, ਇਹ ਸਰਕਾਰੀ ਦਬਾਅ ਦੇ ਹੇਠ ਜਿਹੜਾ ਹਰਿਆਣੇ ਵਾਸਤੇ ਪਚਾਸੀ ਸੌ ਕਿਊਸਿਕ ਜਿਹੜਾ ਅੱਠ ਹਜ਼ਾਰ ਪੰਜ ਸੌ ਕਿਊਸਿਕ ਜਿਹੜਾ ਪਾਣੀ ਆ ਉਹ ਐਕਸਟਰਾ ਕੱਲ੍ਹ ਉੱਥੇ ਉਹਨੂੰ ਮਨਜ਼ੂਰੀ ਦਿੱਤੀ ਗਈ ਛੱਡਣ ਵਾਸਤੇ। ਪਰ ਸਾਡੀ ਪਾਰਟੀ, ਸਾਡੀ ਸਰਕਾਰ ਦਾ ਬੜਾ ਸਖਤ ਰਵੱਈਆ ਕਿ ਅਸੀਂ ਇੱਕ ਵੀ ਬੂੰਦ ਜਿਹੜੀ ਪਾਣੀ ਦੀ ਆ ਉਹ ਹਰਿਆਣੇ ਨੂੰ ਵਾਧੂ ਨਹੀਂ ਜਾਣ ਦੇਵਾਂਗੇ, ਪਰ ਜਿਹੜਾ ਉਹਨਾਂ ਦਾ ਬਣਦਾ ਹੱਕ ਆ ਕਨਸਟੀਟਿਊਸ਼ਨਲ ਉਹਨਾਂ ਨੂੰ ਦੇਣ ਜਾ ਰਹੇ ਹਾਂ। ਕਿਉਂਕਿ ਇਹ ਪਹਿਲਾਂ ਹੀ ਜਿਹੜੀ ਵੰਡ ਹੋਈ ਆ ਉਹਦੇ ਵਿੱਚ ਹਰਿਆਣੇ ਰਾਜਸਥਾਨ ਨੂੰ ਸਭ ਤੋਂ ਵੱਧ ਪਾਣੀ ਜਾ ਰਿਹਾ, ਹਰਿਆਣੇ ਨੂੰ ਜਾ ਰਿਹਾ, ਔਰ ਪੰਜਾਬ ਦੇ ਕੋਲ ਜਿਹੜਾ ਪੰਜਾਬ ਦੇ ਆਪਣੇ ਦਰਿਆ ਨੇ, ਜਿਹੜੇ ਪੰਜਾਬ ਦੇ ਆਪਣੇ ਸੋਰਸਸ ਨੇ, ਉਹਦਾ ਪਾਣੀ ਜਿਹੜੀਆਂ ਬਾਹਰਲੀਆਂ ਸਟੇਟਾਂ ਕੱਢ ਰਹੀਆਂ ਨੇ, ਪਰ ਉਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ ਕਿ ਜਿਹੜੀ ਇੱਕ ਸੰਵਿਧਾਨਿਕ ਵੰਡ ਹੋਈ ਆ ਉਹ ਪਾਣੀ ਅਸੀਂ ਦੇਣ ਜਾ ਦੇ ਰਹੇ ਹਾਂ ਆਲਰੇਡੀ। ਪਰ ਜਿਹੜਾ ਅੱਜ ਵਾਧੂ ਤੌਰ ਤੇ ਪਚਾਸੀ ਸੌ ਕਿਊਸਿਕ ਮੀਟਰ ਜਿਹੜਾ ਪਾਣੀ ਆ ਉਹਦੀ ਜਿਹੜੀ ਸਾਡੇ ਹੱਕ ਤੇ ਡਾਕਾ ਮਾਰਿਆ, ਉਹ ਪੰਜਾਬ ਸਰਕਾਰ ਨੇ ਤੇ ਸਾਡੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੇ ਇੱਕ ਅਸੀਂ ਦ੍ਰਿੜਤਾ ਨਾਲ, ਇੱਕ ਸਾਰਿਆਂ ਨੇ ਏਕਤਾ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਦ੍ਰਿੜਤਾ ਨਾਲ ਇੱਕ ਮੈਸੇਜ ਦਿੱਤਾ ਕਿ ਅਸੀਂ ਆਪਣੇ ਖੂਨ ਨਾਲੋਂ ਵੀ ਜ਼ਿਆਦਾ ਪਿਆਰ ਜਿਹੜਾ ਉਹ ਆਪਣੇ ਪੰਜਾਬ ਦੇ ਪਾਣੀ ਨੂੰ ਕਰਦੇ ਹਾਂ, ਔਰ ਇੱਕ ਵੀ ਵਾਧੂ ਬੂੰਦ ਜਿਹੜੀ ਪਾਣੀ ਦੀ ਆ ਉਹ ਹਰਿਆਣੇ ਨੂੰ ਅਸੀਂ ਨਹੀਂ ਦੇਵਾਂਗੇ। ਜਿਹੜੀ ਪੰਜਾਬ ਦੀ ਜਾਨ, ਪੰਜਾਬ ਦੀ ਕਿਸਾਨੀ ਕਹਿ ਲਓ, ਪੰਜਾਬ ਦੀ ਖੁਸ਼ਹਾਲੀ ਕਹਿ ਲਓ, ਔਰ ਪੰਜਾਬ ਦੀ ਇੱਥੇ ਜੋ ਵਿੱਤੀ ਸਥਿਤੀ ਆ ਉਹ ਸਾਡੇ ਪਾਣੀ ਦੇ ਸਿਰ ਤੇ ਆ। ਸੋ ਅੱਜ BJP ਵੱਲੋਂ ਪਹਿਲਾਂ ਵੀ ਜੇ ਆਪਾਂ ਥੋੜਾ ਪਿਛੋਕੜ 'ਚ ਜਾਈਏ ਤੇ ਬਹੁਤ ਇਦਾਂ ਦੀਆਂ ਕੋਝੀਆਂ ਹਰਕਤਾਂ ਕੀਤੀਆਂ ਗਈਆਂ ਕਿ ਪੰਜਾਬ ਨੂੰ, ਪੰਜਾਬ ਦੀ ਪੰਜਾਬੀਅਤ ਨੂੰ ਤੇ ਪੰਜਾਬ ਦੇ ਜਿਹੜੀ ਇਹ ਇੱਥੋਂ ਦੀ ਵਿੱਤੀ ਸਥਿਤੀ ਆ ਉਹਨੂੰ ਡਾਵਾਂਡੋਲ ਕਰਨ ਵਾਸਤੇ ਪੰਜਾਬ ਸਰਕਾਰ ਦੇ ਉੱਤੇ ਔਰ ਪੰਜਾਬ ਦੀ ਜਨਤਾ ਦੇ ਉੱਤੇ ਬਹੁਤ ਸਾਰੇ ਹਮਲੇ ਹੋਏ ਨੇ। ਆਪਾਂ ਪਿਛਲੇ ਸਮੇਂ 'ਚ ਵੇਖਦੇ ਆਏ ਆ ਕਿ ਸੱਤ ਸੌ ਤੋਂ ਵੱਧ ਕਿਸਾਨਾਂ ਨੇ ਆਪਣੀ ਜਾਨ ਦਿੱਤੀ, ਪਰ ਇਹਨਾਂ ਨੇ ਪੰਜਾਬ ਦੀ ਕਿਸਾਨੀ ਬਰਬਾਦ ਕਰਨ ਵਾਸਤੇ ਕੋਈ ਕਸਰ ਨਹੀਂ ਛੱਡੀ, ਔਰ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀਗੇ।
ਉਹ ਇਹਨਾਂ ਨੂੰ ਮਜਬੂਰੀ ਦੇ ਵਿੱਚ ਜਿਹੜੇ ਉਹ ਰੀਪੀਲ ਕਰਨੇ ਪਏ। ਇਹ ਆਪਣੇ ਹੰਕਾਰ ਲਈ ਕਈ ਸਾਲ ਉੱਥੇ ਅੜੇ ਰਹੇ। ਉਸ ਤੋਂ ਇਲਾਵਾ ਚਾਹੇ ਸਾਡੇ ਰੂਰਲ ਡਿਵੈਲਪਮੈਂਟ ਫੰਡ ਹੋਣ ਜਾਂ ਸਾਡੀਆਂ ਹੋਰ ਸੈਂਟਰ ਸਰਕਾਰ ਦੀਆਂ ਸਕੀਮਾਂ, ਉਹ ਸਾਰੇ ਜਿੰਨਾ ਉੱਥੇ ਸਾਡੇ ਪੈਸੇ ਰੋਕੇ ਜਾਂਦੇ ਆ, ਜਿੰਨਾ ਸਾਡੇ ਨਾਲ ਮਤਰੇਆ ਸਲੂਕ ਉੱਥੇ ਕੀਤਾ ਜਾਂਦਾ, ਉਹ ਵੀ ਆਪਾਂ ਜਾਣਦੇ ਹਾਂ ਕਿ ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਹਰ, ਚਾਹੇ ਉਹ ਵਿੱਤੀ ਪੱਖ ਹੋਵੇ, ਚਾਹੇ ਉਹ ਪਰਸਨਲ ਹੋਵੇ, ਇਹ ਇਦਾਂ ਦਾ ਸਲੂਕ ਕੀਤਾ ਜਾਂਦਾ ਕਿ ਜਿੱਦਾਂ ਪੰਜਾਬ ਇਸ ਦੇਸ਼ ਦਾ ਹਿੱਸਾ ਹੀ ਨਹੀਂਗਾ। ਔਰ ਇੱਥੇ ਇਦਾਂ ਦੀਆਂ ਕੋਝੀਆਂ ਚਾਲਾਂ ਚੱਲ ਚੱਲ ਕੇ ਜੇ ਪੰਜਾਬ ਸਰਕਾਰ ਕੋਈ ਵਧੀਆ ਕੰਮ ਕਰਦੀ ਹੈ ਤੇ ਉੱਥੇ ਗਵਰਨਰਸ ਨੂੰ ਇੰਸਟਰਕਸ਼ਨ ਦੇ ਦੇ ਕੇ ਜਿਹੜੇ ਸਾਡੇ ਕਨਸਟੀਟਿਊਸ਼ਨਲ ਵਿਧਾਨ ਸਭਾ ਤੋਂ ਬਿੱਲ ਪਾਸ ਹੁੰਦੇ ਆ ਉਹਨਾਂ ਨੂੰ ਰੋਕਣਾ, ਉਹਨਾਂ ਨੂੰ ਰੋਕ ਕੇ ਪੰਜਾਬ ਦੀ ਤਰੱਕੀ ਨੂੰ ਰੋਕਣਾ ਔਰ ਪੰਜਾਬੀਅਤ ਦਾ ਨੁਕਸਾਨ ਕਰਨਾ, ਪੰਜਾਬੀਆਂ ਦਾ ਨੁਕਸਾਨ ਕਰਨਾ, ਇਹ ਸਾਡੀ ਪਾਰਟੀ ਤੇ ਸਾਡੀ ਸਰਕਾਰ ਬਿਲਕੁਲ ਬਰਦਾਸ਼ਤ ਨਹੀਂ ਕਰੇਗੀ। ਸੋ ਅੱਜ ਅਸੀਂ ਸਾਰਿਆਂ ਨੇ ਜਿੱਥੇ ਜਿੱਥੇ ਵੀ ਇਹ ਬੀਜੀ ਪੰਜਾਬ ਦੇ ਵਿੱਚੋਂ ਬੀਜੇਪੀ ਦੇ ਲੀਡਰ ਨੇ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਔਰ ਅੱਜ ਇੱਕ ਇਹਨਾਂ ਦੇ ਅੱਗੇ ਸਵਾਲ ਖੜਾ ਕੀਤਾ ਕਿ ਜਿੰਨੇ ਵੀ ਇੱਥੋਂ ਬੀਜੇਪੀ ਨੂੰ ਰਿਪਰੈਜ਼ੈਂਟ ਕਰਦੇ ਨੇ ਲੀਡਰ, ਅੱਜ ਉਹ ਇੱਕ ਸਮਾਂ ਆ ਗਿਆ ਕਿ ਉਹ ਸਬੂਤ ਦੇਣ ਕਿ ਉਹ ਪੰਜਾਬ ਦੇ ਨਾਲ ਨੇ, ਪੰਜਾਬੀਆਂ ਦੇ ਨਾਲ ਨੇ ਕਿ ਜਾਂ ਬੀਜੇਪੀ ਦੇ ਨਾਲ ਨੇ। ਸੋ ਅੱਜ ਸਾਡੀ ਪਾਰਟੀ ਵੱਲੋਂ ਉਹਨਾਂ ਨੂੰ ਇੱਕ ਸਵਾਲ ਪੁੱਛਿਆ ਗਿਆ ਔਰ ਮੈਂ ਸਮਝਦਾ ਕਿ ਜੇ ਰੱਤੀ ਵੀ ਗੈਰਤ ਹੋਈ ਤੇ ਇਹਦੇ ਉੱਤੇ ਉਹ ਆ ਕੇ ਸਪਸ਼ਟ ਕਰਨਗੇ ਕਿ ਅਸੀਂ ਪੰਜਾਬ ਨੂੰ ਬਚਾਉਣ ਵਾਲਿਆਂ ਦੇ ਨਾਲ ਹੈ ਕਿ ਪੰਜਾਬ ਨੂੰ ਮਾਰਨ ਵਾਲਿਆਂ ਦੇ ਨਾਲ ਹੈ। ਸੋ ਆ ਬੀਜੇਪੀ ਦਾ ਜਿਹੜਾ ਦੋਹਰਾ ਚਿਹਰਾ ਵਾ ਉਹ ਨੰਗਾ ਹੋਇਆ। ਸ਼ੁਰੂ ਤੋਂ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਨੀ, ਸਾਡੇ ਜਿਹੜੇ ਤਖਤ ਨੇ ਉੱਥੇ ਦਖਲਅੰਦਾਜ਼ੀ ਕਰਨੀ ਔਰ ਸਾਡੇ ਜਿਹੜੀਆਂ ਮੈਂ ਜਿੱਦਾਂ ਹੁਣ ਨੰਦੇੜ ਦਾ ਮੈਨੇਜਮੈਂਟ ਬੋਰਡ ਆ ਸਾਡੇ ਗੁਰਦੁਆਰਿਆਂ ਦਾ, ਉੱਥੇ ਆਪਣਾ ਰੋਲ ਵਧਾਉਣਾ ਔਰ ਉੱਥੇ ਆਪਣੇ ਸਰਕਾਰ ਦੇ ਨੁਮਾਇੰਦੇ ਜਿਹੜੇ ਉਹਨਾਂ ਨੂੰ ਪ੍ਰਤੀਨਿਧਤਾ ਦੇਣੀ, ਹਰਿਆਣੇ ਦੇ ਵਿੱਚ ਕਮੇਟੀ ਵੱਖਰੀ ਬਣਾਉਣੀ, ਇਹ ਸਿੱਖੀ ਦੇ ਉੱਤੇ, ਪੰਜਾਬ ਪੰਜਾਬੀਅਤ ਦੇ ਉੱਤੇ ਬਹੁਤ ਵੱਡੇ ਹਮਲੇ ਨੇ। ਔਰ ਇਹੀ ਕਾਰਨ ਆ ਕਿ ਪੰਜਾਬ ਤੇ ਪੰਜਾਬ ਦੇ ਲੋਕ ਬੀਜੇਪੀ ਨੂੰ ਬਿਲਕੁਲ ਮੂੰਹ ਨਹੀਂ ਲਾਉਂਦੇ ਔਰ ਉਹ ਆਪਣਾ ਗੁੱਸਾ ਕੱਢਣ ਦੇ ਲਈ, ਔਰ ਸ਼ੁਰੂ ਤੋਂ ਇਹ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਰਹੀਆਂ ਨੇ ਜਾਂ ਇਹ ਜਿਹੜੀਆਂ ਪਾਰਟੀਆਂ ਰਹੀਆਂ ਨੇ, ਇਹਨਾਂ ਹਮੇਸ਼ਾ ਪੰਜਾਬ ਦਾ ਨੁਕਸਾਨ ਕੀਤਾ। ਸੋ ਅੱਜ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਾਨੂੰ, ਸਾਡੀ ਪਾਰਟੀ ਨੂੰ, ਸਾਡੇ ਲੀਡਰ ਸਾਹਿਬਾਨ, ਸਾਡੇ ਜਿੰਨੇ ਵੀ ਵਲੰਟੀਅਰ, ਜਿੰਨੇ ਸਰਕਾਰ ਦੀ ਪ੍ਰਤੀਨਿਧਤਾ ਕਰਦੇ ਨੇ ਜਾਂ ਪਾਰਟੀ ਦੀ ਪ੍ਰਤੀਨਿਧਤਾ ਕਰਦੇ, ਅਸੀਂ ਸਾਰੇ ਏਕਤਾ ਦੇ ਨਾਲ ਖਲੋਤੇ ਹਾਂ ਔਰ ਕਿਸੇ ਵੀ ਹੱਦ ਤੱਕ ਸਾਨੂੰ ਇਹ ਲੜਾਈ ਲੜਨੀ ਪਈ ਤੇ ਅਸੀਂ ਲੜਾਂਗੇ। ਸਾਡੇ ਮਾਨਯੋਗ ਮੁੱਖ ਮੰਤਰੀ ਉੱਥੇ ਹੁਣ ਇਸ ਵੇਲੇ ਭਾਖੜਾ ਡੈਮ ਪਹੁੰਚੇ ਨੇ।
ਸਾਰੀ ਸਰਕਾਰ ਤੇ ਸਾਰੀ ਪਾਰਟੀ ਇਕਜੁੱਟਤਾ ਦੇ ਨਾਲ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਖਲੋਤੀ ਹੈ ਔਰ ਸਾਡਾ ਬੜਾ ਸਪਸ਼ਟ ਇਹ ਸਟੈਂਡ ਹੈ ਕਿ ਸਾਨੂੰ ਇਹਦੀ ਕੋਈ ਵੀ ਕੀਮਤ ਚੁਕਾਉਣੀ ਪਵੇ, ਅਸੀਂ ਪੰਜਾਬ ਦਾ ਇੱਕ ਬੂੰਦ ਵੀ ਪਾਣੀ ਜਿਹੜਾ ਵਾ ਉਹ ਬਾਹਰਲੇ ਸੂਬਿਆਂ ਨੂੰ ਵਾਧੂ ਨਹੀਂ ਜਾਣ ਦੇਵਾਂਗੇ। ਔਰ ਜਿਹੜਾ ਕਨਸਟੀਟਿਊਸ਼ਨਲ ਉਹਨਾਂ ਦਾ ਹੱਕ ਬਣਦਾ, ਉਹ ਆਲਰੇਡੀ ਉਹ ਤੋਂ ਵੱਧ ਐਗਜ਼ੌਸਟ ਕਰ ਚੁੱਕੇ ਆ ਔਰ ਜਿਹੜਾ ਗਾਂਹ ਵੀ ਉਹਨਾਂ ਦਾ ਬਣਦਾ, ਉਹ ਪਾਣੀ ਨਹੀਂ ਰੋਕਿਆ ਜਾਏਗਾ। ਪਰ ਜਿਹੜਾ ਪਾਣੀ ਸਾਡੇ ਪਾਣੀ ਸਾਡੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਗਿਆ, ਜਿਹੜੀ ਅੱਜ ਫਿਰ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਸਰ, ਇਹਨੂੰ ਟੈਕਨੀਕਲੀ ਆਪਾਂ ਕਿੱਦਾਂ ਰੋਕ ਸਕਦੇ ਹਾਂ ਜੇ ਬੋਰਡ ਨੇ ਜਿਹੜਾ ਫੈਸਲਾ ਦੇਤਾ, ਕੋਈ ਖੱਟਰ ਸਾਹਿਬ ਨਾਲ ਜਿਹੜੀ ਹੈ ਗੱਲਬਾਤ ਹੋਈ ਹੈ, ਖੱਟਰ ਸਾਹਿਬ ਦੀ ਅਧਿਅਕਸ਼ਤਾ 'ਚ ਬੈਠਕ ਹੋਈ ਹੈ, ਉਹਦੇ ਵਿੱਚ ਦਿੱਲੀ ਨੇ, ਹਰਿਆਣਾ ਨੇ ਤੇ ਚਲੋ ਦੇਣਾ ਹੀ ਸੀਗਾ, ਰਾਜਸਥਾਨ ਨੇ ਵੀ ਹਾਮੀ ਭਰਤੀ ਹੈ, ਤੇ ਧਰਨੇ ਨਾਲ ਕੀ ਇਹ ਮਸਲਾ ਹੱਲ ਹੋ ਜਾਏਗਾ?
ਧੰਨਵਾਦ। ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਮੈਂ ਇਹ ਨਹੀਂ ਕਹਿ ਰਿਹਾ ਤੁਹਾਨੂੰ, ਮੈਂ ਇਹੀ ਗੱਲ ਦੱਸ ਰਿਹਾ ਕਿ ਚਾਹੇ ਹਰਿਆਣੇ ਨੇ ਹਾਮੀ ਭਰਤੀ ਹੈ, ਚਾਹੇ ਦਿੱਲੀ ਨੇ ਹਾਮੀ ਭਰ।